ਲੋਕਾਂ ਨੂੰ ਸਿਰਫ ਹਰੀ ਸਿੰਘ ਜੀ ਨਲਵਾ ਬਾਰੇ ਚਾਰ ਚੀਜ਼ਾਂ ਪਤਾ ਨੇ ਜੀ। ਉਹਨਾਂ ਨੇ ਸ਼ੇਰ ਪਾੜਤਾ, ਉਹਨਾਂ ਨੇ ਅਫਗਾਨ ਦੌੜਾ ਤੇ, ਉਹਨਾਂ ਨੇ ਜੀ ਇੱਕ ਬੀਬੀ ਨੂੰ ਕਿਹਾ ਵੀ ਤੇਰਾ ਪੁੱਤਰ ਮੈਂ ਬਣ ਜਾਣਾ, ਤੂੰ ਮੇਰੀ ਮਾਂ ਬਣ ਜਾ, ਜਿਹੜੀ ਉਹਨਾਂ ਨਾਲ ਵਿਆਹ ਕਰਨਾ ਚਾਹੁੰਦੀ ਸੀ। ਜਾਂ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਦੋ ਚਾਰ ਜਗ੍ਹਾ ਇਹ ਗੱਲ ਸਮਝਾਈ, ਪਰ ਅਸੀਂ ਇਹ ਗੱਲ ਭੁੱਲ ਜਾਂਦੇ ਹਾਂ ਕਿ ਹਰੀ ਸਿੰਘ ਜੀ ਨਲਵਾ ਵਾਸ ਅ ਸਟ੍ਰੈਟਜਿਸਟ। ਹਰੀ ਸਿੰਘ ਜੀ ਨਲਵਾ ਸਾਹਿਬ ਨੇ ਦੁਨੀਆ ਦੇ ਅੰਦਰ ਪਹਿਲੀ ਡਿਨਰ ਡਿਪਲੋਮੇਸੀ ਪੰਜਾਬ ਦੇ ਅੰਦਰ ਸ਼ੁਰੂ ਕੀਤੀ। ਉਹ ਸਿਰਫ ਪੰਜਾਬੀ ਦੇ ਜਾਣੂ ਨਹੀਂ ਸਨ, ਉਹਨਾਂ ਨੂੰ ਸਪੈਨਿਸ਼ ਔਰ ਆਇਰਿਸ਼ ਇੰਗਲਿਸ਼ ਵੀ ਆਉਂਦੀ ਸੀ ਔਰ ਫ੍ਰੈਂਚ ਵੀ ਆਉਂਦੀ ਸੀ। ਹਰੀ ਸਿੰਘ ਨਲਵਾ ਜਦ ਕਸ਼ਮੀਰ ਦੇ ਰਾਜਾ ਥਾਪੇ ਗਏ, ਉਹਨਾਂ ਨੇ ਬੀਜ ਫ੍ਰੀ ਵੰਡਿਆ। ਉਹਨਾਂ ਨੇ ਜਿਹੜੇ ਮਵੇਸ਼ੀ ਮਰ ਗਏ ਸਨ, ਬਹਿ ਗਏ ਸਨ, ਉਹਨਾਂ ਨੂੰ ਦੁਬਾਰਾ ਖਰੀਦ ਕੇ ਹੋਰ ਸਟੇਟਸ ਤੋਂ, ਜਿਹੜੀਆਂ ਆਲੇ ਦੁਆਲੇ ਦੇ ਮਿੱਤਰ ਸਟੇਟਸ ਸਨ ਜਿੱਥੇ ਹੜ੍ਹ ਦਾ ਇਫੈਕਟ ਨਹੀਂ ਹੋਇਆ ਸੀ, ਉੱਥੋਂ ਉਹਨਾਂ ਨੂੰ ਕੰਪਨਸੇਟ ਕੀਤਾ ਗਿਆ। 3 ਸਾਲ ਲਈ ਟੈਕਸ ਮਾਫ ਕੀਤਾ ਗਿਆ, ਬੀਜ ਦਿੱਤੇ ਗਏ ਵਧੀਆ ਕੁਆਲਿਟੀ ਦੇ। ਫਿਰ ਇਹ ਦੱਸਿਆ ਗਿਆ ਕਿ ਜਿਹੜਾ ਉਹਨਾਂ ਦੇ ਘਰ ਬਣਾਏ ਟੁੱਟ ਗਏ ਨੇ, ਉਹ ਬਣਾਏ ਜਾਣ। ਸੋ ਇੱਥੋਂ ਭਾਵ ਕੀ ਆਉਂਦਾ ਹੈ ਕਿ ਅੱਜ ਵੀ ਉਹ ਪੰਜਾਬ ਦੇ ਅੰਦਰ ਉਹੀ ਸੋਚ ਦੀ ਲੋੜ ਹੈ। ਸੋ Hari Singh ji Nalwa was not only a fighter. Hari Singh Nalwa ਦਾ ਇੱਕ ਵਿਜ਼ਨ ਸੀ ਕਿ ਜੇ ਕਸ਼ਮੀਰ 'ਚ ਹੜ੍ਹ ਆਇਆ ਜਾਂ ਉਹਦਾ ਇਫੈਕਟ ਜੰਮੂ ਹੋਇਆ ਹੈ, ਕਿਉਂਕਿ ਜੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੇਖੋ, ਜਿਹੜਾ ਕਸੌਰ ਤੱਕ ਸੀ ਤੇ ਇੱਥੋਂ ਦਿੱਲੀ ਤੱਕ ਸੀ, ਉਹਦੇ ਵਿੱਚ ਹਰੀ ਸਿੰਘ ਨਲਵਾ ਨੇ ਫਲੱਡਸ ਨੂੰ ਕਿਵੇਂ ਹੈਂਡਲ ਕੀਤਾ, ਫੌਜ ਕਿਵੇਂ ਹੈਂਡਲ ਕੀਤੀ, ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅਕ੍ਰੋਸ ਕਮਿਊਨਿਟੀਜ਼, ਉਹਦੇ ਵਿੱਚ ਮੁਸਲਮਾਨ, ਸਿੱਖ, ਹਿੰਦੂ, ਕ੍ਰਿਸਚਨ, ਫ੍ਰੈਂਚ ਕ੍ਰਿਸਚਨ, ਜਿਨ੍ਹਾਂ ਦੀ ਆਈਡੀਓਲੋਜੀ ਕ੍ਰਿਸਚਨ ਹੋਣ ਦੇ ਬਾਵਜੂਦ ਬ੍ਰਿਟਿਸ਼ ਨਾਲ ਕਨਫਲਿਕਟਿੰਗ ਸੀ on the basis of language, geographical condition, ਫਿਰ ਵੀ ਉਹਨਾਂ ਨੇ ਸਾਰਿਆਂ ਨੂੰ ਇਕੱਠਾ ਰੱਖਿਆ ਔਰ ਹੜ੍ਹਾਂ ਦੇ ਅੰਦਰ ਜੋ ਉਹਨਾਂ ਦਾ ਰੋਲ ਰਿਹਾ, ਉਹੀ ਹੜ੍ਹਾਂ 'ਚ ਦਾ ਰੋਲ ਅੱਜ ਪੰਜਾਬ ਦੇ ਅੰਦਰ ਜ਼ਰੂਰੀ ਹੈ।